ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤੋਕੜ ਗੱਭਣ ਤੇ ਇੱਕ ਗੱਭਣ ਮੱਝ ਵਿਕਾਊ ਆ ਜੀ, ਤੇ ਇੱਕ ਹੈਗੀ ਆ ਗਾਂ ਸੂਈ ਵੀ ਤਾਜੀ, ਠੀਕ ਹੈ ਜੀ, ਤੇ ਇੱਕ ਗੱਭਣ ਮੱਝ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਦਰਸ਼ਨ ਸਿੰਘ।
ਪਿੰਡ?
ਚੀਮਾ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਹਾਂਜੀ, ਪਹਿਲੀ ਤੋਕੜ ਗੱਭਣ ਦੀ ਦੱਸੋ ਜੀ ਜਾਣਕਾਰੀ ਆਪਣੀ ਵੱਧ।
ਇਹ ਜੀ 9 ਲੀਟਰ ਦੁੱਧ ਆ ਜੀ ਇਹਦੇ ਥੱਲੇ।
ਹਾਂਜੀ।
ਹੈਂ?
ਹਾਂਜੀ।
ਤੇ
ਕਿੰਨੇ ਮਹੀਨੇ ਦੀ ਗੱਭਣ?
ਇਹ 2.5 ਮਹੀਨਿਆਂ ਦੀ ਗੱਭਣ ਆ ਜੀ।
2.5 ਮਹੀਨੇ ਦੀ ਗੱਭਣ।
ਹਾਂਜੀ।
ਠੀਕ ਹੈ ਜੀ। ਤੇ ਦੁੱਧ?
ਦੁੱਧ 9 ਲੀਟਰ ਆ ਜੀ।
ਦੁੱਧ 9 ਲੀਟਰ।
ਹਾਂਜੀ।
ਤੇ ਰੇਟ?
ਰੇਟ ਜੀ ਫੋਨ ਤੇ ਹੋ ਜਾਊਗਾ ਇਹਦਾ।
ਠੀਕ ਹੈ ਜੀ, ਤੋਰ ਦੋ। ਲਓ ਜੀ।
ਤੋਰ ਦੀ।
ਹਾਂਜੀ ਹਾਂਜੀ, ਤੋਰ ਦੋ। ਲਓ ਜੀ, ਤੋਕੜ ਗੱਭਣ, ਠੀਕ ਹੈ ਜੀ, ਮੱਝ 2.5 ਮਹੀਨੇ। ਬਾਈ ਚੈੱਕ ਕਰਾਈ ਆਪਣੀ?
ਹਾਂਜੀ, ਚੈੱਕ ਕਰਾਈ ਵੀ।
ਠੀਕ ਹੈ ਜੀ। ਲਓ ਭਰਾ, ਬਾਈ ਦੀ ਚੈੱਕ ਕਰਾਈ ਹੈ, ਤੁਸੀਂ ਚੈੱਕ ਕਰਵਾ ਸਕਦੇ ਹੋ। ਲਓ ਜੀ, ਮੋੜ ਲਓ ਜੀ, ਮੋੜ ਲਓ ਬਸ, ਮੋੜ ਲਓ ਜੀ, ਮੋੜ ਲਓ।
ਮੋੜਦਾ ਇੱਥੇ ਖੁੱਲੇ ਥਾਂ ਮੋੜੋ।
ਲਿਓ ਲਿਓ ਲਿਓ, ਲੈ ਚਲੋ ਉੱਥੇ। ਲਓ ਜੀ, ਚੈੱਕ ਕਰ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ, ਤੋਕੜ ਗੱਭਣ। ਬੱਚਾ ਭਰਾ ਇਹਦੇ ਮਗਰ
ਇਹ ਬੱਚਾ ਹੈ ਨਹੀਂ ਗਾ ਜੀ ਇਹਦਾ, ਚਾਰ ਤੇ ਮਿਲਦੇ ਆ ਜੀ।
ਚਾਟ ਤੇ ਮਿਲਦੀ ਹੈ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ, ਮੇਨ ਰੋਡ ਦੇ ਉੱਪਰ ਆ ਇਹ, ਪੱਖੋ ਕੈਂਚੀਆਂ ਤੇ ਬਰਨਾਲਾ ਰੋਡ ਦੇ ਉੱਪਰ ਪਿੰਡ ਆ ਚੀਮਾ, ਜੋਧਪੁਰ ਵੀ ਆ ਨਾਲ ਤੇ ਇੱਧਰਲੀ ਸਾਈਡ ਚੀਮਾ। ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਸਕਦੇ ਆ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਜੀ ਸੂਣ ਵਾਲੀ ਹੈ ਝੋਟੀ ਜੀ ਇਹ।
ਕਿੰਨੇ ਦਿਨ ਬਾਕੀ ਹੈ ਜੀ?
ਇਹ 10 ਦਿਨ ਲੈ ਜੂ ਜੀ ਇਹ ਜੀ।
10 ਦਿਨ ਲੈਂਦੀ ਹੈ।
ਹਾਂ।
ਹਾਂਜੀ ਵੀ ਰੇਟ ਇਹਦਾ?
ਰੇਟ ਜੀ ਫੋਨ ਤੇ ਹੋਊਗਾ।
ਠੀਕ ਹੈ ਜੀ, ਤੋਰ ਦੋ। ਲਓ ਭਰਾ, ਕਿੰਨੇ ਦਿਨ ਦੀ ਕੱਚੀ ਦੱਸਿਆ ਬਾਈ?
ਬਸ 10 ਵੀ ਲੈ ਜੀ, 8 ਵੀ ਲੈ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ। 10 ਦਿਨ ਦੀ ਕੱਚੀ ਹੈ ਭਰਾ, ਚੈੱਕ ਕਰ ਸਕਦੇ ਹੋ। ਚੰਗੀ ਪਲੀ ਪਲੋਸੀ ਆ ਮੱਝ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ, ਸਿੰਗੀ ਸੁੰਗੀ ਬਹੁਤ ਸੋਹਣੀ ਆ ਕਰਮਾਂ ਵਾਲੀ ਦੇ। ਲਓ ਜੀ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ, ਢਿੱਲਾਂ ਢੁੱਲਾਂ ਕਰਮਾਂ ਵਾਲੀ ਦੇ ਬਹੁਤ ਪਈਆਂ। ਲਓ ਜੀ, ਚੰਗੀ ਪਲੀ ਪਲੋਸੀ ਆ ਭਰਾ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਬਾਈ ਮੋੜ ਲਓ ਜੀ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਲਓ ਜੀ, ਸਿੰਗ ਸੁੰਗੀ ਬਹੁਤ ਵਧੀਆ। ਠੀਕ ਹੈ ਜੀ, ਕੱਦ ਬੈੱਡ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਨੂੰ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਲਓ ਜੀ, ਬਾਕੀ ਤੁਹਾਨੂੰ ਲੇਵਾ ਵਿਖਾ ਦਿੰਦੇ ਹਾਂ। ਲਓ ਜੀ, ਝਾਤੀ ਮਾਰ ਸਕਦੇ, ਥਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦੀ। ਠੀਕ ਹੈ ਜੀ, ਚੰਗੀ ਪਲੀ ਪਲੋਸੀ ਆ। ਹਾਂਜੀ ਵੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਥੱਲੇ ਜੀ 16 ਲੀਟਰ ਦੁੱਧ ਆ, ਮਗਰ ਬੱਚੀ ਆ ਜੀ।
ਹਾਂਜੀ ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ 20 ਦਿਨ ਹੋ ਗਏ ਜੀ।
ਰੇਟ ਜੀ ਦਾ?
ਰੇਟ ਇਹਦਾ ਜੀ ਫੋਨ ਤੇ ਕਰਾਂਗੇ।
ਠੀਕ ਹੈ, ਰੇਟ ਫੋਨ ਤੇ। ਲਓ ਭਰਾ, ਚੈੱਕ ਕਰ ਸਕਦੇ।
ਬਸ ਹੋ ਸਾਈਡ ਤੇ ਮਾੜਾ ਜਿਹਾ ਫੇਸ ਦਿਖਾ ਦਈਏ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਬੱਸੀ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਜੀ।
ਜੀ ਮੋਗ ਜੀ ਸਾਰੀ ਬਣੀ ਆ।
ਆ ਲਓ ਜੀ, ਬੱਸੀ ਚੈੱਕ ਕਰ ਸਕਦੇ ਹੋ ਭਰਾ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ, ਕਿੰਨਾ ਟਾਈਮ ਰਹਿੰਦਾ, ਕੀ ਗੱਲਬਾਤ ਆ ਜੀ?
ਇਹ ਜੀ ਲੈ ਜਾਓ 15-20 ਦਿਨ।
20 ਦਿਨ ਲੈ ਜੂ।
ਹਾਂਜੀ, 15 ਦਿਨ।
ਤੇ ਠੀਕ ਹੈ ਜੀ। ਤੇ ਰੇਟ ਜੀ ਇਹਦਾ?
ਰੇਟ ਇਹਦਾ ਹੀ ਫੋਨ ਤੇ ਕਰਾਂਗੇ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਲੇਵਾ। ਤੋਰ ਦੋ ਭਰਾ ਨੂੰ ਵੀ। ਲਓ ਜੀ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਚੰਗੀ ਭਲੀ ਪਲੋਸੀ ਆ। ਸੂਆ ਬਾਪੂ ਪਤਾ ਕੋਈ ਮਾੜਾ ਮੋਟਾ ਕਿਹੜਾ ਹੈਗਾ?
ਚੌਥਾ ਕਹੂ ਜੀ।
ਚੌਥਾ ਸੂਆ। ਠੀਕ ਹੈ ਜੀ, ਤੋਰ ਦੋ। ਲਓ ਜੀ, ਇੱਕ ਗਾਂ ਤੇ ਤਿੰਨ ਮੱਝਾਂ। ਠੀਕ ਹੈ ਜੀ, ਇੱਕ ਤੋਕੜ ਗੱਭਣ ਤੇ ਤਿੰਨ। ਲਓ ਜੀ, ਚੈੱਕ ਕਰ ਸਕਦੇ ਭਰਾ। 10 ਕੁ ਦਿਨ ਰਹਿੰਦੇ ਬਾਪੂ ਦੇ?
ਹਾਂਜੀ।
ਅੱਛਾ, ਭੁਲੇਖਾ ਲੱਗ ਗਿਆ ਬਾਪੂ ਨੂੰ, 15 ਦਿਨ ਕਹਿ ਗਿਆ। ਚਲ ਠੀਕ ਹੈ, ਤੋਰ ਲਓ। ਲਓ ਭਰਾ, ਚੈੱਕ ਕਰ ਸਕਦੇ ਹੋ, 10 ਦਿਨ ਦੀ ਕੱਚੀ ਆ। ਲੇਵੇ ਦਾ ਅੰਦਾਜ਼ਾ ਭਰਾ ਤੁਸੀਂ 10 ਦਿਨ ਦੇਖ ਸਕਦੇ ਹੋ। ਲਓ ਜੀ, ਕਰਮਾਂ ਵਾਲੀ ਦਾ ਕੱਦ ਬੈੱਡ ਸੋਹਣਾ। ਲਓ ਜੀ, ਢਿੱਲਾਂ ਢੁੱਲਾਂ ਬਹੁਤ ਪਈਆਂ ਵਾਲੇ। ਲਓ ਜੀ, ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਨਾ। ਗਾਂ, ਮੱਝ, ਇੱਕ ਤੋਕੜ ਗੱਭਣ, ਠੀਕ ਹੈ ਜੀ, ਤੇ ਦੋ ਗੱਭਣ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.